ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ 'ਚ ਤੁਹਾਨੂੰ ਆਪਾਂ ਦਿਖਾਵਾਂਗੇ ਗੁਆਟੇਮਾਲਾ ਸਿਟੀ ਦਾ ਚਿੜੀਆਘਰ। ਹੁਣ ਆਪਾਂ ਟਿਕਟ ਲੈਣ ਵਾਸਤੇ ਲਾਈਨ 'ਚ ਲੱਗੇ ਆਂ। ਕਾਫੀ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ, ਇਸ ਸਾਈਡ ਵੀ ਤੇ ਇਸ ਸਾਈਡ ਵੀ। ਇੱਕ ਚੀਜ਼ ਇਹਨਾਂ ਦੀ ਹੋਰ ਨੋਟ ਕਰਨ ਵਾਲੀ ਆ ਵੀ ਇਹਨਾਂ ਦਾ ਜਿਹੜਾ ਪਹਿਰਾਵਾ ਨਾ, ਉਹ ਜਿੱਦਾਂ ਇੰਡੀਅਨ ਲੋਕ ਆਪਾਂ ਪਾਉਂਦੇ ਆ, ਜਨਾਨੀਆਂ ਵੀ ਕੱਪੜੇ ਪੂਰੇ ਪਾਉਂਦੀਆਂ। ਅਮਰੀਕਾ ਔਰ ਬਲੀਜ਼ ਵਾਂਗੂ ਨਹੀਂ ਹੈਗਾ ਵੀ ਪਹਿਰਾਵੇ ਵੱਲ ਧਿਆਨ ਹੀ ਨਹੀਂ ਦਿੰਦੇ। ਇਹ ਪੂਰੇ ਕੱਪੜੇ ਪਾ ਕੇ ਰੱਖਦੇ ਆ ਜਿੱਦਾਂ ਆਪਾਂ ਇੰਡੀਅਨ ਲੋਕ ਪਾਉਂਦੇ ਆ। ਲੇਡੀਜ਼ ਵੀ ਉੱਦਾਂ ਹੀ, ਬੰਦੇ ਵੀ ਉੱਦਾਂ ਹੀ। ਇਹ ਟਿਕਟ ਕਾਊਂਟਰ ਆ, ਇਹਨਾਂ ਨੇ ਪੰਜ ਬਣਾਏ ਹੋਏ ਆ। ਇੱਥੋਂ ਟਿਕਟ ਮਿਲਦੀ ਹੈ। ਹੁਣ ਟਿਕਟ ਲੈ ਕੇ ਫਿਰ ਆਪਾਂ ਅੰਦਰ ਐਂਟਰੀ ਕਰਾਂਗੇ। ਲਓ ਜੀ, ਟਿਕਟਾਂ ਆਪਾਂ ਲੈ ਲਈਆਂ, ਹੁਣ ਐਂਟਰੀ ਕਰ ਗਏ ਆ। ਅਸੀਂ ਤਿੰਨ ਟਿਕਟਾਂ ਲਈਆਂ। ਇੱਥੇ ਦੀ ਕਰੰਸੀ ਵਿੱਚ 50 ਦੀ ਇੱਕ ਆ, 150 ਦੀਆਂ ਆਪਾਂ ਤਿੰਨ ਲਈਆਂ। ਸਕੂਲਾਂ ਦੇ ਬੱਚੇ ਵੀ ਕਾਫੀ ਆਏ ਹੋ ਆ ਸਕੂਲ ਬੱਸਾਂ ਦੇ ਵਿੱਚ। ਆਹ ਉਹਨਾਂ ਦੇ ਸਟਾਫ ਆ ਸਕੂਲ ਦਾ, ਬੱਚੇ ਫੋਟੋ ਖਿਚਾਉਂਦੇ ਆ। ਆਹ ਇਹਦਾ ਨਕਸ਼ਾ ਬਣਾਇਆ ਹੋਇਆ ਬਾਹਰਲੀ ਸਾਈਡ ਤੇ, ਕਿੱਥੇ ਕਿਹੜੀ ਚੀਜ਼ ਹੈਗੀ ਆ। ਹੁਣ ਆਪਾਂ ਅੰਦਰ ਐਂਟਰੀ ਕਰਦੇ ਆਂ। ਐਂਟਰੀ ਦੇ ਇੱਕ ਸਾਈਡ ਦੇ ਉੱਤੇ ਆਹ ਗਿਫਟ ਸੈਂਟਰ ਆ ਤੇ ਉਧਰਲੀ ਸਾਈਡ ਤੇ ਖਾਣ ਪੀਣ ਦਾ ਸਮਾਨ ਆ। ਆਹ ਗਰੀਲਾ ਜਿਹਾ ਬਣਾਇਆ, ਇਹਦੇ ਨਾਲ ਫੋਟੋਆਂ ਖਿਚਾਉਂਦੇ ਆ ਲੋਕੀ। ਬੱਚਿਆਂ ਦੇ ਖੇਡਣ ਵਾਸਤੇ ਝੂਲੇ ਲਾਏ ਹੋਏ ਆ। ਉਹ ਸਾਈਡ ਵੀ ਖਾਣ ਪੀਣ ਵਾਸਤੇ ਆ।
ਹਾਂ, ਫੇਰ ਇਹ ਹੁੰਦਾ ਹੁੰਦਾ। ਹਾਂਜੀ। ਆ ਮੋਰ ਇੱਥੇ ਵੈਸੇ ਬਾਹਰ ਹੀ ਚਿੜੀਆ ਘਰ ਤੋਂ, ਹਾਲੇ ਐਂਟਰੀ ਹੋਈ ਨਹੀਂ, ਬਾਹਰ ਹੀ ਘੁੰਮਦੇ ਆ।
ਪਰ ਡਰਦੇ ਨਹੀਂ ਦੇ ਨਾ।
ਹਾਂ, ਕੋਈ ਡਰ ਨਹੀਂ ਇਹਨਾਂ ਨੂੰ ਇਨਸਾਨਾਂ ਤੋਂ। ਇਹ ਰੋਜ਼ ਰਹਿੰਦੇ ਹੋਣੇ ਨਾ, ਇਹਨਾਂ ਨੂੰ ਦੇਖਦੇ ਆ ਜਿੱਦਾਂ। ਲਓ ਜੀ, ਐਂਟਰੀ ਗੇਟ ਆ ਗਿਆ ਹੁਣ। ਲਓ ਜੀ, ਐਂਟਰੀ ਗੇਟ ਆ, ਉਹ ਬਾਹਰ ਆਉਣ ਦਾ ਗੇਟ ਆ। ਇਹ ਫਿਰ ਆਪਣੀ ਇਹਨਾਂ ਦੀ ਜਿਹੜੀ ਸਪੈਨਿਸ਼ ਆ, ਉਹਦੇ ਵਿੱਚ ਉਹ ਸਲੀਦਾ ਕਹਿੰਦੇ ਆ ਉਹਨੂੰ ਬਾਹਰ ਨੂੰ, ਐਂਟਰਾਡਾ।
Hey, mamá.
ਆ ਜਿਹੜੇ ਬਾਹਰ ਵੀ ਦੋ ਘੁੰਮਦੇ ਸੀ ਮੋਰ, ਉਹ ਇੱਥੋਂ ਹੀ ਉੜ ਕੇ ਗਏ ਉਹ ਲੱਗਦੇ ਆ, ਫੇਰ ਆ ਜਾਂਦੇ ਵਾਪਸ। ਆ ਪਿੱਛੇ ਕਬੂਤਰ ਵੀ ਆ। ਆ ਦਰਿਆਈ ਘੋੜਾ ਦੋ ਹੈਗੇ ਆ, ਇਹ ਮੂੰਹ ਨਹੀਂ ਬਾਹਰ ਨੂੰ ਕੱਢਿਆ ਇਹਨਾਂ ਨੇ।
ਸੱਟ ਲੱਗੀ ਹੋਵੇ।
ਆ ਸੇਹ ਆ ਜੀ ਇੱਕ, ਇੱਕ, ਦੋ, ਦੋ ਤਿੰਨ ਕੁ ਹੈਗੀਆਂ, ਇਕੱਠੀਆਂ ਹੋ ਕੇ ਬੈਠੀਆਂ ਸੇਹਾਂ।
¿Te vas arriba o ahí, ve? Sí, ahí fue donde entramos.
ਇਹ ਸਕੂਲ ਦੇ ਬੱਚਿਆਂ ਨੂੰ ਘੁਮਾਉਣ ਵਾਸਤੇ ਟ੍ਰੇਨ ਹੈਗੀ ਆ ਜੀ। ਆਹ ਗਧੇ ਆ ਜੀ, ਵਿੱਚੇ ਭੇਡੂ ਆ। ਇੱਥੇ ਇੱਕ ਇਹ ਚੀਜ਼ ਵੱਖਰੀ ਦੇਖਣ ਨੂੰ ਮਿਲੀ ਆ ਕਿ ਤਿੰਨ ਤਿੰਨ ਜਾਨਵਰ ਜਿਹੜੇ ਆਪਸ ਵਿੱਚ ਹੀ ਫਰੈਂਡਲੀ ਰਹਿ ਸਕਦੇ ਆ, ਇੱਥੇ ਉਹ ਰੱਖੇ ਹੋਏ ਆ।
Lo regañé, pobre.
ਆਹ ਇੱਕ ਇਹਨਾਂ ਨੇ ਆਪੇ ਗੁਫਾ ਜਿਹੀ ਬਣਾਈ ਹੋਈ ਆ। ਆ ਲਓ ਜੀ, ਕੱਛੂ ਕੁੰਮੇ।
ਆ ਮਗਰਮੱਛ ਦੇ ਬੱਚੇ ਆ ਜੀ, ਤਿੰਨ ਚਾਰ ਕੁ। ਆਹ ਹੈਗਾ ਜੀ ਏਸ਼ੀਅਨ ਟਾਈਗਰ। ਆ ਸਕੂਲੀ ਬੱਚੇ ਜਿਹੜੇ ਆ ਕਾਫੀ, ਇਹਨਾਂ ਦੀਆਂ ਬਾਹਰ ਬੱਸਾਂ ਖੜ੍ਹੀਆਂ, ਕਾਫੀ ਸਕੂਲਾਂ ਤੋਂ ਆਏ ਹੋਏ ਆ। ਸਟਾਫ ਇਹਨਾਂ ਦਾ ਨਾਲ, ਟੀਚਰ ਵਗੈਰਾ ਇਹਨਾਂ ਦੇ। ਆ ਇੱਦਾਂ ਇਹਨਾਂ ਨੇ ਬੈਂਚ ਵੀ ਬਣਾਏ ਆ ਸੀਮੈਂਟ ਦੇ, ਫੋਟੋ ਵਗੈਰਾ ਖਿਚਾਉਣ ਵਾਸਤੇ। ਉੱਦਾਂ ਵੀ ਕੋਈ ਥੱਕ ਜਾਵੇ, ਘੁੰਮਦਾ ਬੈਠ ਸਕਦਾ। ਉੱਪਰ ਲੱਕੜ ਪਾਈ ਆ ਇਹਨਾਂ ਨੇ, ਬਹੁਤ ਵਧੀਆ ਸ਼ੈੱਡ ਜਿਹੇ ਬਣਾਈ ਆ। ਆ ਦੋ ਡਰਮ ਰੱਖੇ ਇਹਨਾਂ ਨੇ, ਦੇਖੋ ਸਪੈਨਿਸ਼ ਵਿੱਚ ਲਿਖਿਆ ਆ। ਰੀਸਾਈਕਲ ਵਾਲਾ ਇੱਧਰ ਆ, ਇਹਨੂੰ ਇਹ ਜੋ ਕਹਿੰਦੇ ਆਪਣੀ ਭਾਸ਼ਾ 'ਚ ਰੈਸਟੋ ਦੇ ਬਸੂਰਾ, ਇਹ ਹੈਗਾ ਰੀਸਾਈਕਲ ਵਾਲਾ। ਆਹ ਦੋ ਡਰਮ ਰੱਖੇ ਜੀ ਇਹਨਾਂ ਨੇ, ਆਹ ਗਾਰਬੇਜ ਵਾਸਤੇ, ਰੈਸਟੋ ਦੇ ਬਸੂਰਾ। ਇਹ ਹੋ ਗਿਆ ਗਾਰਬੇਜ ਤੇ ਆਹ ਰੀਸਾਈਕਲ, ਤੇ ਆਪਣੀ ਭਾਸ਼ਾ 'ਚ ਇਹਨੂੰ ਇਹ ਕਹਿੰਦੇ ਆ। ਲਿਖੀ ਦੇਖੋ, ਲਿਖਣ ਵਿੱਚ ਇੰਗਲਿਸ਼ ਹੀ ਲੱਗਦੀ ਆ, ਪਰ ਇਹਦਾ ਆਪਣੀ ਸਪੈਨਿਸ਼ ਵਿੱਚ ਇੱਦਾਂ ਇਹਦਾ ਮਤਲਬ ਬਣਾਉਂਦੇ ਆ। ਹੁਣ ਏਰੀਆ ਵੈਸੇ ਆਪਾਂ ਇੰਗਲਿਸ਼ ਵਿੱਚ ਲਿਖਦੇ ਏਰੀਆ ਇਨ ਕੰਸਟਰਕਸ਼ਨ ਆਉਣਾ ਸੀ, ਇਹਨਾਂ ਨੇ ਆਪਣੀ ਭਾਸ਼ਾ 'ਚ ਦੇਖੋ ਲਿਖਿਆ, ਹੈਗੀ ਇੰਗਲਿਸ਼ ਹੀ ਆ, ABC ਤਾਂ ਉਹੀ ਆਉਣੀ ਆ, ਤੇ ਪਰ ਇਹਦਾ ਮਤਲਬ ਕੁਝ ਹੋਰ ਆ ਇਹਨਾਂ ਦਾ ਸਪੈਨਿਸ਼।
Estar allá y es más alto.
Otro ñandú. Oh, mira.
Vale, vale.
Hola, Pancho, ¿cómo estás?
ਹੈਲੋ, ਆ ਲਓ ਜੀ, ਇਹ ਆਪਣਾ ਇੰਡੀਆ ਦਾ ਹਿਰਨ ਆ। ਉਹ ਬੈਠੇ ਆ ਇਹ। ਆਹ ਕਾਕਰੋਚ ਵੀ ਰੱਖੇ ਹੋਏ ਜੀ ਇਹਨਾਂ ਨੇ। ਆਹ ਛੋਟਾ ਜਿਹਾ ਅਜਗਰ। ਆਹ ਦੇਖੋ, ਇੱਕ ਸੱਪ ਆ, ਪੱਤਿਆਂ ਦੇ ਵਿੱਚ ਲੁੱਕ ਕੇ ਬੈਠਾ ਆ। ਬਸ ਏਦਾਂ ਵੀ ਜੰਗਲ 'ਚ ਤੁਰੇ ਜਾਂਦੇ ਆ, ਖੇਤਾਂ 'ਚ ਦੰਦੀ ਤਾਂ ਹੀ ਵੱਢ ਜਾਂਦੇ ਆ। ਆਪਾਂ ਨੂੰ ਦਿਸਦਾ ਨਹੀਂ, ਪੱਤਿਆਂ ਵਾਲਾ ਰੰਗ ਹੈ ਇਹਦਾ। ਆਹ ਪਾਈਥਨ ਸੱਪ ਜੀ, ਜਿਹਨੂੰ ਆਪਾਂ ਸਰਾਲ ਕਹਿੰਦੇ ਹੁੰਦੇ ਆ। ਅੱਗੇ ਪੁਰਾਣੇ ਸਮਿਆਂ 'ਚ ਸੁਣਦੇ ਹੁੰਦੇ ਸੀ, ਕਹਿੰਦੇ ਬੰਦੇ ਦਾ ਸਾਹ ਪੀ ਜਾਂਦੀ ਹੈ।
ਕਾਫੀ ਵੱਡੇ ਸਾਈਜ਼ ਦਾ ਕੱਛੂ, ਉਹਦੇ ਖਾਣ ਲਈ ਰੱਖੀ ਆ ਸਬਜ਼ੀਆਂ ਸੁਬਜ਼ੀਆਂ। ਆਹ ਵੀ ਏਸ਼ੀਆ ਦਾ ਸੱਪ, ਪਾਈਥਨ। ਆਹ ਵੀ ਏਸ਼ੀਆ ਦਾ ਸੱਪ, ਪਾਈਥਨ। ਇਹ ਪਾਇਆ ਜਾਂਦਾ ਜੀ ਇੰਡੀਆ, ਪਾਕਿਸਤਾਨ, ਬਰਮਾ, ਚਾਈਨਾ ਤੇ ਵੀਅਤਨਾਮ ਵਿੱਚ। ਇਹ ਮੈਕਸੀਕਨ ਸੱਪ ਆ ਜੀ ਇਹ। ਆਹ ਇੱਕ ਸੱਪ ਆ, ਇਹ ਆਸਟ੍ਰੇਲੀਆ ਦਾ, ਆਸਟ੍ਰੇਲੀਆ। ਇਹ ਸੱਪ USA, Mexico ਤੇ ਸੈਂਟਰਲ ਅਮਰੀਕਾ ਦੇ ਵਿੱਚ ਮਿਲਦਾ। ਆ ਲਓ ਜੀ, ਇਹ ਹੈਗੀ ਇੱਕ ਇਹਨਾਂ ਰੱਖੀ ਹੋਈ ਗੋਹ। ਗੋਹ ਨੂੰ ਤਾਂ ਆਪਾਂ ਸਾਰੇ ਪੰਜਾਬੀ ਜਾਣਦੇ ਆ, ਗੋਹ ਕੀ ਹੁੰਦੀ ਹੈ। ਆਪਣੀ ਭਾਸ਼ਾ 'ਚ ਆਹ ਲਿਖਿਆ। ਆਹ ਸੱਪ ਆ ਜੀ, ਇਹ ਮੈਕਸੀਕੋ 'ਚ ਪਾਇਆ ਜਾਂਦਾ ਹੈ। ਆਹ ਇਹਨਾਂ ਨੇ ਲਿਖਿਆ ਵੀ ਇਹਦੇ ਬਾਰੇ 'ਚ। ਇਹ ਸੱਪ ਪਨਾਮਾ ਤੇ ਅਰਜਨਟੀਨਾ ਵਿੱਚ ਪਾਇਆ ਜਾਂਦਾ।
Aquí sale uno, mira. Sí, carajo, estaba sacando de aquí para...
ਦੇਖ ਲੈ। ਹਾਂ। ਆਹ ਜਿਹੜਾ ਜਾਨਵਰ ਆ, ਇਹਦਾ ਖਾਣਾ ਹੈਗਾ ਸੇਂਕ।
ਏਦਾਂ ਹੀ ਬਹਿਣਾ ਇਹਨੇ। ਆਹ ਸੰਤਰੀ ਜਿਹੀ ਗੋਲਡਨ ਟੈਂਪਲ ਹੁੰਦੀ। ਤੇ ਜਿਹੜੀ ਉਦਣ ਦਿਖਾਈ ਸੀ।
ਲਓ ਜੀ, ਆਹ ਲੂੰਬੜੀ।
Gavilán de cola roja, el copiloto común. Ah, pero arriba está gavilán, ¿no? Gavilán, mira.
ਹਾਂਜੀ, ਇਹ ਹੈਗਾ ਜੀ ਬਾਜ਼। ਸੂਰ ਦੇਖੋ ਜੀ, ਇਹ ਸੂਰ ਰੱਖੇ ਹੋਏ ਆ।
ਲਓ ਜੀ, ਇਹ ਚਕੋਰ। ਲੱਕੜ ਬੱਗੇ ਦੀ। ਜਿਹਨੂੰ ਹਾਈਨਾ ਕਹਿੰਦੇ ਆ, ਆਪਾਂ ਇਹਨਾਂ ਨੂੰ ਲੱਕੜ ਬੱਗੇ ਕਹਿ ਦਿੰਦੇ ਆ।
ਮੈਂ ਪਿਛਲੀ ਵਾਰੀ ਆਇਆ ਏਅਰਪੋਰਟ ਦੇ ਮੂਹਰੇ ਨਹੀਂ ਆਇਆ।
ਦੋਸਤੋ, ਅੱਜ ਤੁਹਾਨੂੰ ਅਸੀਂ ਗੁਆਟੇਮਾਲਾ ਦਾ ਜ਼ੂ ਦਿਖਾਇਆ ਤੇ ਆਸ ਰੱਖਦੇ ਹਾਂ ਕਿ ਤੁਸੀਂ ਪਸੰਦ ਕਰੋਗੇ। ਅਗਲਾ ਬਲੌਗ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।